ਜੇਕਰ ਤੁਹਾਨੂੰ ਪੀਲੀਆ ਆ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਆ, ਅੱਜ ਤੁਹਾਡਾ ਜਿਹੜਾ ਅਸੀਂ ਫ੍ਰੀ ਦੇ ਵਿੱਚ ਜਿਹੜਾ ਇਲਾਜ ਦੱਸਣ ਜਾ ਰਹੇ ਆ।
30-35 ਸਾਲ ਤੋਂ ਦੇ ਰਹੇ ਹਾਂ ਜੀ ਦਵਾਈ, ਤੇ ਲੀਵਰ ਦਾ ਨੁਕਸ ਹੋਵੇ, ਪੀਲੀਆ ਹੋਵੇ ਤੇ ਆਰਾਮ ਆਉਂਦਾ ਸਾਤੀ ਆ। ਇੱਕ ਪੁੜੀ ਖਾਣ ਨਾਲ ਹੀ ਪਤਾ ਲੱਗੂ ਤੁਹਾਨੂੰ।
ਲੋਕੀ ਕਿੰਨੀ ਦੂਰੋਂ ਦੂਰੋਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ?
ਇਹ ਇੱਧਰ ਸਿੱਧਵਾਂ ਤੱਕਰ ਤੇ ਇੱਧਰ ludhiana ਸਾਰਾ ਤੇ ਇੱਧਰ ਆਲੇ ਦੁਆਲੇ ਸਾਰੇ ਪਿੰਡਾਂ ਦੇ ਵਿੱਚ ਇਹ ਦਵਾਈ ਸਾਡੀ ਚੱਲਦੀ। ਇੱਕ ਦਿਨ ਸੁਧਾਰ ਤੋਂ ਆਏ ਜੀ, ਉਹਨੂੰ ਗੱਡੀ 'ਚ ਪਾ ਕੇ ਲਿਆਏ ਤੇ ਬਹੁਤ ਜ਼ਿਆਦਾ ਪੀਲੀਆ ਸੀਗਾ। ਉਹ ਜਦ ਦੂਸਰੀ ਗਰਾਂ ਆਇਆ, ਆਪਣੇ ਆਪ ਮੋਟਰਸਾਈਕਲ ਤੇ ਆਇਆ। ਕਈ ਵਾਰ ਜੰਮਦੇ ਬੱਚੇ ਨੂੰ ਹੋ ਜਾਂਦਾ ਪੀਲੀਆ, ਇਹ ਉਹਨੂੰ ਵੀ ਦਿੱਤੀ ਜਾਂਦੀ ਹੈ ਦਵਾਈ। ਇਹ ਉਹਦੀ ਮਾਂ ਨੂੰ ਦਿੱਤੀ ਜਾਂਦੀ ਆ, ਮਾਂ ਬੱਚੇ ਨੂੰ ਦੁੱਧ ਦਿੰਦੀ ਆ, ਦੁੱਧ ਦੇ ਰਾਹੀਂ ਬੱਚੇ ਨੂੰ ਅਸਰ ਹੋ ਜਾਂਦਾ। ਕਈ ਦੇਖਿਆ ਇੱਥੇ ਬਾਸੀਆਂ ਤਾਗਾ ਪਾਉਂਦੇ ਆ, ਉਹ ਤਾਗਾ ਵਧੀ ਜਾਂਦਾ, ਉਹਨੂੰ ਦੇਖ ਕੇ ਕਹਿੰਦੇ ਸਾਡਾ ਪੀਲੀਆ ਘਟਦਾ, ਪਰ ਨਹੀਂ, ਉਹ ਵੀ ਆ ਕੇ ਇੱਥੋਂ ਅਸੀਂ ਉਹਨਾਂ ਦੇ ਧਾਗੇ ਵੀ ਲਹਾਏ ਆ।
ਸਾਨੂੰ ਪੀਲੀਆ ਹੋਇਆ ਸੀਗਾ। ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲੈਤੀ ਸੀ, ਸਾਨੂੰ ਕੋਈ ਫਰਕ ਨਹੀਂ ਪਿਆ। ਇਸ ਕਰਕੇ ਸਾਨੂੰ ਦੱਸਿਆ ਗਿਆ ਕਿ ਮਲਕਪੁਰ ਤੋਂ ਦਵਾਈ ਮਿਲਦੀ ਹੈ ਤੇ ਸਾਨੂੰ ਐਡਰੈਸ ਦਿੱਤਾ। ਇਸ ਕਰਕੇ ਫਿਰ ਅਸੀਂ ਇੱਥੋਂ ਦਵਾਈ ਲੈਤੀ। ਤਿੰਨ ਪੁੜੀਆਂ ਨਾਲ ਸਾਨੂੰ ਫਰਕ ਪੈ ਗਿਆ ਬਿਲਕੁਲ। ਹਾਂਜੀ।
ਪਹਿਲੀ ਪੁੜੀ ਨਾਲ ਕਾਫੀ ਹੱਦ ਤੱਕ ਫਰਕ ਪੈ ਜਾਂਦਾ, ਖੁਦ ਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ ਵੀ ਹਾਂ, ਫਰਕ ਪੈ ਚੁੱਕਾ ਹੈ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਤੇ ਸਪੈਸ਼ਲ ਹੋਣ ਵਾਲੀ ਹੈ। ਜੇਕਰ ਤੁਹਾਨੂੰ ਪੀਲੀਆ ਆ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਆ, ਅੱਜ ਤੁਹਾਡਾ ਜਿਹੜਾ ਅਸੀਂ ਫ੍ਰੀ ਦੇ ਵਿੱਚ ਜਿਹੜਾ ਇਲਾਜ ਦੱਸਣ ਜਾ ਰਹੇ ਆ। ਅੱਜ ਅਸੀਂ ਮਲਕਪੁਰ ਵਿਖੇ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਇੱਕ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਨੂੰ ਜਿਹੜੀ ਬਖਸ਼ ਮਿਲੀ ਹੋਈ ਹੈ ਤੇ ਅੱਜ ਤੋਂ ਨਹੀਂ ਹੈਗੇ, 30-35 ਸਾਲ ਤੋਂ ਜਿਹੜੇ ਬਖਸ਼ ਜਿਹੜੇ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਚੱਲਦੀ ਆ ਰਹੀ ਹੈ। ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ। ਕਹਿੰਦੇ ਇਹ ਪੁੜੀਆਂ ਤੁਸੀਂ ਦੇਖ ਸਕਦੇ ਹੋ, ਇਸ ਦਵਾਈ ਦੇ ਨਾਲ ਜਿਹੜੀ ਹੈ ਜਿੰਨੀ ਮਰਜ਼ੀ ਪੁਰਾਣੀ ਪੀਲੀਆ ਹੋਵੇ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੋਵੇ, ਕਾਲੀ ਪੀਲੀਆ ਹੋਵੇ, ਮਿੰਟਾਂ ਦੇ ਵਿੱਚ ਜਿਹੜਾ ਇਹਦਾ ਅਸਰ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ। 24 ਘੰਟਿਆਂ ਦੇ ਵਿੱਚ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਸਕਦਾ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਆ। ਪਹਿਲਾਂ ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ, ਲੋਕ ਵੀ ਇੱਥੇ ਆਏ ਹੋਏ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਪਹਿਲੇ ਤਾਂ ਇਹ ਦੱਸੋ, ਇਹ ਬਖਸ਼ ਆ, ਇਹ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਮਿਲੀ ਹੋਈ ਹੈ?
ਹਾਂਜੀ, ਇਹ 30-35 ਸਾਲ ਤੋਂ ਦੇ ਰਹੇ ਹਾਂ ਜੀ ਦਵਾਈ, ਤੇ ਲੀਵਰ ਦਾ ਨੁਕਸ ਹੋਵੇ, ਪੀਲੀਆ ਹੋਵੇ ਤੇ ਆਰਾਮ ਆਉਂਦਾ ਸਾਤੀ ਆ। ਇੱਕ ਪੁੜੀ ਖਾਣ ਨਾਲ ਹੀ ਪਤਾ ਲੱਗੂ ਤੁਹਾਨੂੰ।
ਇੱਕ ਪੁੜੀ ਖਾਣ ਦੇ ਨਾਲ ਹੀ ਪਤਾ ਲੱਗ ਜੂਗਾ ਕਿ 24 ਘੰਟੇ ਦੇ ਵਿੱਚ ਇੱਕ ਹੀ ਪੁੜੀ ਖਾਣੀ ਹੈ ਕਿ ਇੱਕ ਸਵੇਰੇ ਲੈਣੀ ਹੈ, ਇੱਕ ਦੁਪਹਿਰੇ ਲੈਣੀ ਹੈ, ਇੱਕ ਸ਼ਾਮੀ ਲੈਣੀ ਹੈ?
24 ਘੰਟਿਆਂ ਦੇ ਵਿੱਚ ਇੱਕੋ ਹੀ ਪੁੜੀ ਲੈਣੀ ਆ। ਜਿਵੇਂ ਅੱਜ 24 ਘੰਟੇ ਬਾਅਦ ਅੱਜ ਪੁੜੀ ਲੈ ਲਈ, ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ, ਤੀਸਰੇ ਦਿਨ ਫੇਰ ਉਸੇ ਟਾਈਮ ਲੈਣੀ ਆ। ਹਾਂਜੀ।
ਮਤਲਬ ਕਿ ਉਸੇ ਟਾਈਮ ਲੈਣੀ ਹੈ, ਇੱਕ ਟਾਈਮ ਜਿਹੜਾ ਫਿਕਸ ਕਰ ਲੈਣਾ ਹੈ, ਖਾਣ ਤੋਂ ਪਹਿਲਾਂ ਲੈਣੀ ਹੈ, ਖਾਣ ਤੋਂ ਬਾਅਦ ਲੈਣੀ ਹੈ?
ਰੋਟੀ ਤੋਂ ਘੰਟਾ ਪਹਿਲਾਂ ਜਾਂ ਰੋਟੀ ਤੋਂ ਘੰਟਾ ਬਾਅਦ।
ਜੀ।
ਤੇ ਜਿਹੜੀ ਇਹ ਬਖਸ਼ ਹੈ, ਪਹਿਲਾਂ ਤੁਹਾਡੇ ਫਾਦਰ ਸਾਹਿਬ ਨੂੰ ਸੀਗੀ, ਤੇ ਇਹ ਦਵਾਈ ਜਿਹੜੀ ਹੈ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ? ਕੋਈ ਸਪੈਸ਼ਲ ਦਵਾਈਆਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਜਾਂ ਫਿਰ ਇਹ ਜਿਹੜੀ ਜੜੀ ਬੂਟੀਆਂ ਦੁਆਰਾ ਤਿਆਰ ਕੀਤੀ ਜਾਂਦੀ ਹੈ?
ਇਹ ਸਪੈਸ਼ਲ ਦਵਾਈ ਲਿਆਉਂਦੇ ਹਾਂ ਜੀ ਪੰਸਾਰੀਆਂ ਨੇ।
ਜੀ।
ਉੱਥੋਂ ਲਿਆ ਕੇ ਅਸੀਂ ਆਪ ਤਿਆਰ ਕਰਕੇ ਪੁੜੀਆਂ ਦਿੰਦੇ ਹਾਂ।
ਪੁੜੀਆਂ ਦਿੰਦੇ ਹੋ?
ਹਾਂਜੀ।
ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋ ਰਹੀ ਹੈ?
ਬਿਲਕੁਲ, ਬਿਲਕੁਲ ਫ੍ਰੀ।
ਬਿਲਕੁਲ ਫ੍ਰੀ।
ਹਾਂਜੀ।
ਤੇ ਲੋਕੀ ਕਿੰਨੀ ਦੂਰੋਂ ਦੂਰੋਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ?
ਇਹ ਇੱਧਰ ਸਿੱਧਵਾਂ ਤੱਕਰ ਅਤੇ ਇੱਧਰ ludhiana ਸਾਰਾ ਅਤੇ ਇੱਧਰ ਆਲੇ ਦੁਆਲੇ ਸਾਰੇ ਪਿੰਡਾਂ ਦੇ ਵਿੱਚ ਇਹ ਦਵਾਈ ਸਾਡੀ ਚੱਲਦੀ ਹੈ।
ਜੀ। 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 ਜੀ, ਸਾਰੀ ਮਤਲਬ ਤੁਹਾਡੀ ਦਵਾਈ ਜਿਹੜੀ ਚੱਲ ਰਹੀ ਹੈ। ਤੇ ਲੋਕ ਜਦੋਂ ਆਉਂਦੇ ਨੇ ਕਿੰਨੇ ਕੁ ਜ਼ਿਆਦਾ ਆਪਣੀ ਪਰੇਸ਼ਾਨੀ ਲੈ ਕੇ ਆਉਂਦੇ ਨੇ ਤੇ ਜਦੋਂ ਜਾਂਦੇ ਨੇ ਕਿੰਨਾ ਜ਼ਿਆਦਾ ਪਰੇਸ਼ਾਨੀ ਤੋਂ ਜਿਹੜੇ ਆਪਣੀ ਬਿਮਾਰੀ ਤੋਂ ਜਿਹੜੇ ਫ੍ਰੀ ਹੋ ਕੇ ਜਾਂਦੇ ਨੇ?
ਇਹ ਤਾਂ ਇੱਕ ਦਿਨ ਸੁਧਾਰ ਤੋਂ ਆਏ ਜੀ, ਉਹਨੂੰ ਗੱਡੀ 'ਚ ਪਾ ਕੇ ਲਿਆਏ।
ਜੀ।
ਅਤੇ ਬਹੁਤ ਜ਼ਿਆਦਾ ਪੀਲੀਆ ਸੀਗਾ।
ਜੀ।
ਉਹ ਜਦ ਦੂਸਰੀ ਗਰਾਂ ਆਇਆ, ਆਪਣੇ ਆਪ ਮੋਟਰਸਾਈਕਲ 'ਤੇ ਆਇਆ।
ਜੀ।
ਅਤੇ ਬਿਲਕੁਲ ਠੀਕ ਹੋ ਗਿਆ।
ਬਿਲਕੁਲ ਠੀਕ ਹੋ ਗਿਆ।
ਹਾਂਜੀ।
ਤੇ ਬਾਬਾ ਜੀ, ਇਹ ਜਿਹੜੀ ਦਵਾਈ ਹੈ, ਇਹ ਤੁਸੀਂ ਕਹਿ ਰਹੇ ਹੋ ਬਖਸ਼ ਹੈ, ਪਰ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਦਵਾਈ ਜਿਹੜੀ ਲਿਆਣੀ ਵੀ ਪੈਂਦੀ ਹੈ।
ਹਾਂਜੀ, ਦਵਾਈ ਤਾਂ ਲਿਆ ਕੇ ਤਿਆਰ ਕਰਨੀ ਪੈਂਦੀ ਹੈ ਜੀ।
ਅੱਛਾ, ਤੇ ਹੱਥ ਦੇ ਵਿੱਚ ਬਖਸ਼ ਹੈ? ਕੋਈ ਇੱਦਾਂ ਦੀ ਬਖਸ਼ ਹੈਗੀ ਹੈ?
ਹਾਂਜੀ, ਹਾਂਜੀ।
ਜੋ ਤੁਹਾਡੇ ਫਾਦਰ ਸਾਹਿਬ ਨੇ ਦਿੱਤੀ ਸੀ?
ਹਾਂਜੀ, ਹਾਂਜੀ, ਬਖਸ਼ ਸੀ ਇਹ।
ਜੀ, ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਛੋਟੀ ਉਮਰ ਨੂੰ ਤੋਂ ਲੈ ਕੇ ਵੱਡੀ ਉਮਰ ਤੱਕ ਜਿਹੜੇ ਪੀਲੀਆ ਤੇ ਲੀਵਰ ਦੀ ਜਿਹੜੀ ਬਿਮਾਰੀਆਂ ਨੇ ਦੇਖਣ ਨੂੰ ਮਿਲਦੀ ਹੈ, ਇਹ ਬਿਮਾਰੀ ਜਿਹੜੀ ਹੈ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਜਿਹੜਾ ਅਸਰ ਕਰਦੀ ਹੈ?
ਇਹ ਦੇਖੋ ਜੀ, ਕਈ ਵਾਰ ਜੰਮਦੇ ਬੱਚੇ ਨੂੰ ਹੋ ਜਾਂਦਾ ਪੀਲੀਆ।
ਜੀ।
ਇਹ ਉਹਨੂੰ ਵੀ ਦਿੱਤੀ ਜਾਂਦੀ ਹੈ ਦਵਾਈ ਇਹ। ਇਹ ਉਹਦੀ ਮਾਂ ਨੂੰ ਦਿੱਤੀ ਜਾਂਦੀ ਆ। ਮਾਂ ਬੱਚੇ ਨੂੰ ਦੁੱਧ ਦਿੰਦੀ ਆ, ਦੁੱਧ ਦੇ ਰਾਹੀਂ ਬੱਚੇ ਨੂੰ ਅਸਰ ਹੋ ਜਾਂਦਾ। ਅਤੇ ਬੱਚਾ ਵੀ ਠੀਕ ਹੋ ਜਾਂਦਾ।
ਜੀ, ਕਿੰਨੇ ਟਾਈਮ ਦੇ ਬਾਅਦ ਬੱਚਾ ਜਿਹੜਾ ਹੈ, ਨਵ ਬੱਚਾ ਹੈ ਜਿਹਨੇ ਜਨਮ ਲਿੱਤਾ, ਉਹਨੂੰ ਪੀਲੀਆ ਕਿਉਂਕਿ ਅਕਸਰ ਦੇਖਣ ਨੂੰ ਮਿਲਦੀ ਹੈ, ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਬੱਚੇ ਨੂੰ ਜਿਹੜਾ ਹੈ, ਠੀਕ ਹੋ ਜਾਂਦਾ ਹੈ?
9 ਤੋਂ 10 ਦਿਨ ਦੇ ਵਿੱਚ ਬੱਚਾ ਠੀਕ ਹੋ ਜਾਂਦਾ।
9 ਤੋਂ 10 ਦਿਨ ਦੇ ਵਿੱਚ?
ਹਾਂਜੀ।
ਮਤਲਬ 9 ਤੋਂ 10 ਦਿਨ ਦੇ ਵਿੱਚ ਵਿੱਚ ਬੱਚਾ ਜਿਹੜਾ ਬਿਲਕੁਲ ਠੀਕ ਹੋ ਜਾਊਗਾ, ਉਹਨੂੰ ਕੋਈ ਵੀ ਤਰੀਕੇ ਦੀ, ਕਿਸੇ ਵੀ ਤਰੀਕੇ ਦੀ ਨਾ ਕਾਲੀ ਪੀਲੀਆ ਹੋਊਗੀ, ਨਾ ਪੀਲੀਏ ਵਾਲੀ ਪੀਲੀਆ ਹੋਊਗੀ।
ਨਹੀਂ ਜੀ, ਦੁਬਾਰਾ ਨਹੀਂ ਹੋਊਗਾ। ਪਰਹੇਜ਼ ਜ਼ਰੂਰੀ ਹੈ ਇਹਦਾ।
ਹਾਂ।
ਪਰਹੇਜ਼ ਤੜਕੇ ਦਾ।
ਜੀ।
ਇਹ ਕੋਈ ਵੀ ਬੰਦਾ ਆ ਕੇ ਲੈ ਕੇ ਜਾਂਦਾ, ਇਹ ਕੇਲੇ 'ਚ ਲੈਣੀ ਹੈ ਇੱਕ ਪੁੜੀ, 24 ਘੰਟਿਆਂ ਬਾਅਦ ਇਹਦਾ ਰਿਜ਼ਲਟ ਮਿਲੂ।
ਜੀ।
ਅਤੇ ਉਹ ਦੂਏ ਦਿਨ ਫਿਰ ਉਸੇ ਟਾਈਮ ਲੈਣੀ ਹੈ, ਤੀਏ ਦਿਨ ਫਿਰ ਉਸੇ ਟਾਈਮ ਲੈਣੀ ਆ।
ਜੀ।
ਅਤੇ ਮਤਲਬ ਤੜਕੇ ਦਾ ਪਰਹੇਜ਼ ਆ।
ਤੜਕੇ ਦਾ। ਅੱਛਾ ਬਾਬਾ ਜੀ, ਮੈਂ ਦੇਖਿਆ ਜਦੋਂ ਪੀਲੀਆ ਹੁੰਦੀ ਹੈ ਤੇ ਕਹਿੰਦੇ ਪੀਲੇ ਰੰਗ ਦੇ ਕੱਪੜੇ ਵੀ ਨਹੀਂ ਪਾਉਣੇ ਚਾਹੀਦੇ। ਤੁਹਾਡੀ ਦਵਾਈ ਦੇ ਵਿੱਚ ਹੈਗਾ ਕੁਝ ਇੱਦਾਂ ਦਾ ਕਿ ਪੀਲੇ ਰੰਗ ਦੇ ਕੱਪੜੇ ਨਾ ਪਾਓ?
ਸਾਡੀ ਦਵਾਈ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਵੀ ਹੈ ਨਹੀਂ ਗਾ।
ਜੀ।
ਹੁਣ ਕਈ ਦੇਖਿਆ ਇੱਥੇ ਬਾਸੀਆਂ ਤਾਗਾ ਪਾਉਂਦੇ ਆ, ਉਹ ਤਾਗਾ ਵਧੀ ਜਾਂਦਾ, ਉਹਨੂੰ ਦੇਖ ਕੇ ਕਹਿੰਦੇ ਸਾਡਾ ਪੀਲੀਆ ਘਟਦਾ, ਪਰ ਨਹੀਂ।
ਜੀ।
ਉਹ ਵੀ ਆ ਕੇ ਇੱਥੋਂ ਅਸੀਂ ਉਹਨਾਂ ਦੇ ਧਾਗੇ ਵੀ ਲਹਾਏ ਆ ਅਤੇ ਇਹ ਪੁੜੀ ਪਹਿਲੀ ਪੁੜੀ ਦੱਸ ਦਿੰਦੀ ਆ ਵੀ ਹਾਂ ਠੀਕ ਆ।
ਜੀ, ਮਤਲਬ ਕਿਸੇ ਵੀ ਤਰੀਕੇ ਦਾ ਕੋਈ ਵਹਿਮ ਨਹੀਂ ਹੈਗਾ, ਕਿਸੇ ਵੀ ਤਰੀਕੇ ਦਾ ਕੋਈ ਧਾਗਾ ਤਾਵੀਜ਼ ਨਹੀਂ ਹੈਗਾ, ਸਿਰਫ ਇੱਕ ਜਿਹੜੀ ਹੈ ਤੁਸੀਂ ਇੱਕ ਪੁੜੀ ਲੈਣੀ ਹੈ, ਇੱਕ ਦਵਾਈ ਲੈਣੀ ਹੈ ਤੇ ਉਸ ਦੇ ਨਾਲ 24 ਘੰਟੇ ਦੇ ਵਿੱਚ ਤੁਹਾਨੂੰ ਅਸਰ ਦੇਖਣ ਨੂੰ ਮਿਲਣ ਵਾਲਾ ਹੈ।
ਹਾਂਜੀ, ਮਿਲੂਗਾ, ਜ਼ਰੂਰ ਮਿਲੂਗਾ। ਬਾਕੀ ਬੰਦਾ ਕਈ ਵਾਰ ਦਾਖਲ ਵੀ ਹੁੰਦਾ, ਉੱਥੇ ਜਿਵੇਂ ਹੁਣ ਆਪਾਂ ਤਿੰਨ ਟਾਈਮ ਦਵਾਈ ਹਸਪਤਾਲ 'ਚ ਲੈਂਦੇ ਹਾਂ ਉਹ ਇੱਕ ਟਾਈਮ ਦਵਾਈ ਨਹੀਂ ਲੈਣੀ, ਉਸ ਟਾਈਮ ਇਹ ਲੈ ਲੈਣੀ ਹੈ ਦੁਪਹਿਰ ਦੇ।
ਜੀ। ਜੀ, ਤੇ ਪਰਹੇਜ਼ ਹੋਰ ਕੀ ਕੀ ਕਰਨਾ ਪੈਂਦਾ ਆ?
ਪਰਹੇਜ਼ ਇਹਦਾ ਸਭ ਤੋਂ ਬਸ ਤੜਕੇ ਦਾ ਹੀ ਹੈ ਜੀ।
ਤੜਕੇ ਦਾ ਹੀ?
ਹਾਂਜੀ।
ਤੇ ਹੋਰ ਕੋਈ ਨਹੀਂ ਹੈਗਾ?
ਹਾਂਜੀ।
ਜੀ, ਤੇ ਇਹ ਜਿਹੜੀ ਦਵਾਈ ਹੈ ਲੀਵਰ ਲਈ ਵੀ ਉਹ ਇਦਾਂ ਹੀ ਕੰਮ ਕਰਦੇ ਜਿਵੇਂ ਕਿ ਪੀਲੀਏ ਦੇ?
ਲੀਵਰ ਨੂੰ ਜਦ ਜੀ ਪੀਲੀਆ ਹੁੰਦਾ, ਲੀਵਰ ਨੂੰ ਨੁਕਸ ਪੈਂਦਾ ਹੀ ਪੈਂਦਾ।
ਜੀ।
ਉਹ ਵੀ ਨਾਲੇ ਹੀ ਠੀਕ ਹੋ ਜਾਂਦਾ।
ਨਾਲ ਹੀ ਠੀਕ ਹੋ ਜਾਂਦਾ।
ਹਾਂਜੀ।
ਮਤਲਬ ਕਿਸੇ ਵੀ ਡਾਕਟਰ ਦੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਥੇ ਮਲਕਪੁਰ ਦੇ ਵਿੱਚ ਜਿਹੜੀ ਹੈ ਫ੍ਰੀ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਕਿ ਤੁਹਾਨੂੰ ਜਿਹੜੀਆਂ ਨੇ ਪੁੜੀਆਂ ਦਿੱਤੀ ਜਾਣਗੀਆਂ, ਉਹ ਵੀ ਤਿੰਨ ਪੁੜੀ ਜਿਹੜੀ ਦਿੱਤੀ ਜਾਣਗੀ। ਤੁਸੀਂ ਦੇਖ ਸਕਦੇ ਹੋ ਦਵਾਈ ਹੈ, ਜਿਹੜੀ ਦਵਾਈ ਹੈ ਕਹਿੰਦੇ ਅਸੀਂ ਲੈ ਕੇ ਆਂਦੇ ਆ, ਪਰ ਇਹ ਬਖਸ਼ ਮਿਲੀ ਹੋਈ ਹੈ ਤੇ ਬਖਸ਼ ਦੇ ਵਿੱਚ ਜਿਹੜੇ ਹੋਰ ਇਹਦੇ ਵਿੱਚ ਜੜੀ ਬੂਟੀਆਂ ਲਾ ਕੇ ਤੇ ਹੋਰ ਤਰੀਕੇ ਨਾਲ ਜਿਹੜੇ ਤਿਆਰ ਕੀਤੀ ਜਾਂਦੀ ਹੈ। 24 ਘੰਟਿਆਂ ਦੇ ਵਿੱਚ ਜਿਹੜਾ ਹੈ ਅਸਰ ਦੇਖਣ ਨੂੰ ਮਿਲਦਾ ਹੈ। ਲੋਕ ਵੀ ਸਾਡੇ ਨਾਲ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋ ਬਾਬਾ ਜੀ ਨਾਲ ਤਾਂ ਆਪਾਂ ਗੱਲ ਕਰ ਲਈਏ ਤੇ ਉੱਥੇ ਹੋਰ ਵੀ ਲੋਕ ਉੱਥੇ ਮੌਜੂਦ ਆ ਜਿਹੜੇ ਕਿ medicine ਲੈਣ ਆਏ ਹੋਏ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ ਜੀ।
ਮੈਮ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿੱਧਰੋਂ ਆਏ ਹੋ ਤੁਸੀਂ?
ਅਸੀਂ ਜੀ ਸੰਗਰੂਰ ਤੋਂ ਆਏ ਹਾਂ।
ਜੀ।
ਹਾਂਜੀ।
ਤੇ ਕੀ ਹੋਇਆ, ਕਿਸ ਚੀਜ਼ ਦਾ ਹੈ ਤੁਸੀਂ ਮਤਲਬ ਕਿ ਦਵਾਈ ਜਿਹੜੀ ਹੈ ਲੈਣ ਆਏ ਹੋ?
ਸਾਨੂੰ ਪੀਲੀਆ ਹੋਇਆ ਸੀਗਾ।
ਜੀ।
ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲੈਤੀ ਸੀ, ਸਾਨੂੰ ਕੋਈ ਫਰਕ ਨਹੀਂ ਪਿਆ।
ਜੀ।
ਇਸ ਕਰਕੇ ਸਾਨੂੰ ਦੱਸਿਆ ਗਿਆ ਕਿ ਮਲਕਪੁਰ ਤੋਂ ਦਵਾਈ ਮਿਲਦੀ ਹੈ ਤੇ ਸਾਨੂੰ ਐਡਰੈਸ ਦਿੱਤਾ, ਇਸ ਕਰਕੇ ਫਿਰ ਅਸੀਂ ਇੱਥੋਂ ਦਵਾਈ ਲੈਤੀ। ਤਿੰਨ ਪੁੜੀਆਂ ਨਾਲ ਸਾਨੂੰ ਫਰਕ ਪੈ ਗਿਆ ਬਿਲਕੁਲ।
ਪੁੜੀ ਦੇ ਨਾਲ।
ਹਾਂਜੀ।
ਤੇ ਦੱਸੋਗੇ ਕਿ ਕਿੰਨੀ ਪੁਰਾਣੀ ਪੀਲੀਆ ਸੀਗੀ, ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਇਲਾਜ ਕਰ ਰਹੇ ਸੀਗੇ, ਪਰ ਉਹਦਾ ਇਲਾਜ ਜਿਹੜਾ ਸੰਭਵ ਨਹੀਂ ਹੋ ਪਾ ਰਿਹਾ ਸੀ?
6 ਮਹੀਨੇ ਪਹਿਲਾਂ ਹੋਇਆ ਸੀ ਮੈਮ।
6 ਮਹੀਨੇ ਪਹਿਲਾਂ ਤੋਂ ਲਗਾਤਾਰ ਹੀ ਦਵਾਈ ਖਾਂਦੇ ਆਏ ਆ ਰਹੇ ਹੋ?
ਹਾਂਜੀ।
ਪਰ ਇੱਧਰ ਜਦੋਂ ਤੁਸੀਂ ਬਾਬਾ ਜੀ ਕੋਲ ਆਏ, ਫ੍ਰੀ ਦੇ ਵਿੱਚ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਫ੍ਰੀ ਦੇ ਵਿੱਚ, ਹਾਂਜੀ।
ਤੇ ਇਹਨਾਂ ਨੇ ਕੋਈ ਪਰਹੇਜ਼ ਵਗੈਰਾ ਦੱਸਿਆ ਸੀ?
ਹਾਂਜੀ, ਤਲੀ ਹੋਈ ਚੀਜ਼ ਤੋਂ ਪਰਹੇਜ਼ ਕਰਨਾ, ਜਿਵੇਂ ਮਤਲਬ ਸਰੀਰ ਦੀ ਮਾਲਿਸ਼ ਕਰਨੀ ਹੈ ਜੇ ਆਪਾਂ ਦਵਾਈ ਖਾਂਦੇ ਹਾਂ, ਤੇ ਜੂਸ ਵਗੈਰਾ, ਲੱਸੀ, ਦਹੀਂ ਪੀ ਸਕਦੇ ਆਂਗੇ।
ਜੀ, ਤੇ ਹੋਰ ਵੀ ਮੈਮ, ਤੁਹਾਨੂੰ ਕਿੰਨਾ ਪੁਰਾਣਾ ਪੀਲੀਆ ਸੀਗਾ ਜੋ ਕਿ ਬਾਬਾ ਜੀ ਕੋਲ ਆਏ ਤਾਂ ਠੀਕ ਹੋ ਗਿਆ?
ਇੱਕ ਮਹੀਨਾ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਈ ਦੁਬਾਰਾ ਤੇ ਦੱਸਣ ਤੇ, ਤੇ ਉਸ ਤੋਂ ਬਾਅਦ ਤਿੰਨ ਪੁੜੀਆਂ ਨਾਲ ਕਾਫੀ ਫਰਕ ਪਿਆ ਤੇ ਹੁਣ ਅੱਜ ਦੁਬਾਰਾ ਇੱਥੇ ਆਏ ਹਾਂ ਅਸੀਂ, ਬਿਲਕੁਲ ਠੀਕ ਠਾਕ ਆਪਦੇ।
ਕਿੰਨੇ ਟਾਈਮ ਦੇ ਬਾਅਦ ਜਿਹੜਾ ਅਸਰ ਦੇਖਣ ਨੂੰ ਮਿਲ ਜਾਂਦਾ ਹੈ?
ਅਸਰ 2 ਦਿਨ ਚ ਹੀ ਦੇਖਣ ਨੂੰ ਮਿਲ ਗਿਆ ਸੀਗਾ। ਵੈਸੇ ਤਾਂ ਪਹਿਲੀ ਪੁੜੀ ਖਾਣ ਨਾਲ ਹੀ ਕਾਫੀ ਫਰਕ ਪੈ ਚੁੱਕਾ ਸੀਗਾ, ਪਰ ਤਿੰਨ ਪੁੜੀਆਂ ਖਾਣ ਤੋਂ ਬਾਅਦ ਬਿਲਕੁਲ ਠੀਕ ਹੋ ਗਈ ਸੀ।
ਜੀ, ਅੱਛਾ, ਕਿਤੇ ਕਈ ਵਾਰ ਇਦਾਂ ਹੋਇਆ ਕਿ ਤੁਸੀਂ ਹੁਣ ਕਹਿ ਰਹੇ ਹੋ ਤਿੰਨ ਪੁੜੀ ਖਾਣ ਨਾਲ, ਕਈ ਵਾਰ ਇਦਾਂ ਹੋਇਆ ਕਿ ਇੱਕ ਪੁੜੀ ਖਾਣ ਨਾਲ ਹੀ ਕਾਫੀ ਜ਼ਿਆਦਾ ਅਸਰ ਪੈ ਗਿਆ ਹੋਵੇ, ਦੂਜੀ ਪੁੜੀ ਨੂੰ ਇਗਨੋਰ ਕਰਤਾ ਹੋਵੇ?
ਨਹੀਂ ਨਹੀਂ, ਇਦਾਂ ਤਾਂ ਨਹੀਂਗਾ। ਮਤਲਬ ਪਹਿਲੀ ਪੁੜੀ ਨਾਲ ਕਾਫੀ ਹੱਦ ਤੱਕ ਫਰਕ ਪੈ ਜਾਂਦਾ, ਖੁਦ ਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ ਵੀ ਹਾਂ, ਫਰਕ ਪੈ ਚੁੱਕਾ ਹੈ।
ਸਾਡੀ ਉਮਰ ਹੈਗੀ ਜੀ 70 ਸਾਲ।
70 ਸਾਲ। ਤੇ ਇੱਥੇ ਦਵਾਈ ਲੈਣ ਆਏ ਹੋ, ਕਿ ਕੀ ਹੋਇਆ, ਪੀਲੀਆ ਕਿੰਨਾ ਪੁਰਾਣਾ ਹੈ ਤੁਹਾਨੂੰ?
ਪੀਲੀਆ ਸੀ ਜੀ, ਇੱਥੋਂ ਦੂਰੋਂ ਦੂਰੋਂ ਲੋਕ ਆਉਂਦੇ ਆ, ਅਸੀਂ ਵੀ ਪਿੰਡ ਦੇ ਹੀ ਆ, ਅਸੀਂ ਵੀ ਲੈਂਦੇ ਆ, ਜਵਾਕਾਂ ਨੂੰ ਵੀ ਲੈ ਕੇ ਦੇਈਦੇ ਆ।
ਜੀ।
ਬਸ ਦੋ ਤਿੰਨ ਕੇਲਿਆਂ ਨਾਲ ਖਾ ਕੇ ਆਰਾਮ ਆ ਜਾਂਦਾ।
ਜੀ, ਤੇ ਕਦੇ ਇਦਾਂ ਹੋਇਆ ਕਿ ਜਿਹੜੀ ਇਹਨਾਂ ਵੱਲੋਂ ਦਵਾਈ ਦਿੱਤੀ ਜਾ ਰਹੀ ਹੈ ਉਹਦਾ ਕੋਈ ਅਸਰ ਨਾ ਹੋਇਆ ਹੋਵੇ?
ਨਾ ਨਾ, ਅਸਰ ਇਹਦਾ ਜ਼ਰੂਰ ਹੋਊ, ਜਿਹੜਾ ਜਿਹਨੇ ਖਾਣੀ ਆ ਨਾ, ਜਿਹਨੂੰ ਪੀਲੀਆ ਉਹਨੂੰ ਤਾਂ ਹੋਊ, ਜੇ ਹੋਰ ਕੋਈ ਬਿਮਾਰੀ ਹੋਊ ਤਾਂ ਅਸੀਂ ਕਹਿ ਨਹੀਂ ਸਕਦੇ।
ਜੀ, ਤੇ ਲੀਵਰ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਕਹਿੰਦੇ, ਉਹ ਵੀ ਠੀਕ ਹੋ ਜਾਂਦੀ ਹੈ?
ਉਹ ਵੀ ਠੀਕ ਹੋ ਜਾਂਦੀ ਹੈ।
ਤੇ ਬਾਬਾ ਜੀ, ਜੇਕਰ ਸਾਡੇ ਵੀਵਰਸ ਦੇਖ ਰਹੇ, ਸਾਡੀ ਆਡੀਅੰਸ ਦੇਖ ਰਹੀ ਹੈ, ਜੇਕਰ ਇੱਥੇ ਕਿਸੇ ਨੇ ਆਣਾ ਹੋਵੇ, ਇੱਕ ਵਾਰੀ ਆਪਣਾ ਐਡਰੈਸ ਜਿਹੜਾ ਹੈ ਲੋਕਾਂ ਤੱਕ ਪਹੁੰਚਾ ਦੋਗੇ?
ਹਾਂਜੀ, ਇਹ ਪਿੰਡ ਮਲਕਪੁਰਾ, ਬਲਦੇਵ ਸਿੰਘ ਮੇਰਾ ਨਾਮ ਆ। ਇਹ ਗੁਰਦੁਆਰੇ ਸਾਹਮਣੇ ਸਾਡਾ ਘਰ ਆ ਤੇ ਇੱਥੇ ਦਵਾਈ ਦਿੰਦੇ ਆ ਜੀ।
ਇੱਥੇ ਦਵਾਈ ਮਤਲਬ ਜਦ ਮਰਜ਼ੀ ਆ ਸਕਦੇ ਆ?
ਹਾਂਜੀ, ਜਦੋਂ ਮਰਜ਼ੀ ਆ ਕੇ ਦਵਾਈ ਲੈ ਜਾਓ ਤੇ ਮਿਲੂਗੀ।
ਕੋਈ ਛੁੱਟੀ ਵਗੈਰਾ ਹੁੰਦੀ ਹੈ, ਜਿਵੇਂ ਕਿ ਸੰਡੇ ਹੋ ਗਿਆ ਜਾਂ ਫਿਰ ਕੋਈ ਹੋਰ ਦਿਨ ਹੋਵੇ ਜਿਸ ਦਿਨ ਤੁਸੀਂ ਛੁੱਟੀ ਤੇ ਹੋਵੋਗੇ?
ਨਾ ਜੀ, ਜੇ ਮੈਂ ਛੁੱਟੀ ਤੇ ਹੋਊਂਗਾ ਤਾਂ ਤੇ ਬੱਚੇ ਜ਼ਰੂਰ ਦੇਣਗੇ ਦਵਾਈ ਘਰੇ।
ਜੀ, ਅੱਛਾ, ਜੇ ਤੁਸੀਂ ਨਹੀਂ ਹੁੰਦੇ ਤਾਂ ਬੱਚੇ ਦੇ ਦਿੰਦੇ ਨੇ ਦਵਾਈ?
ਦਵਾਈ ਬਣਾਈ ਪਈ ਹੁੰਦੀ ਹੈ, ਬੱਚੇ ਦੱਸ ਕੇ ਦੇ ਦਿੰਦੇ ਆ।